ਤਸਵੀਰਾਂ ਹੁਸ਼ਿਆਰਪੁਰ ਦੇ ਧੋਬੀ ਘਾਟ ਚੌਕ ਨਜ਼ਦੀਕ ਦੀਆਂ ਨੇ, ਜਿੱਥੇ ਕਿ ਨਗਰ ਨਿਗਮ ਵੱਲੋਂ ਮਹਿਜ਼ ਚੰਦ ਦਿਨ ਪਹਿਲਾਂ ਲਗਾਇਆ ਇੱਕ ਲੋਹੇ ਦਾ ਛੋਟਾ ਪੋਲ ਗੱਡੀ ਦੀ ਮਾਮੂਲੀ ਜਿਹੀ ਲਪੇਟ 'ਚ ਆਉਣ ਕਾਰਨ ਨੀਚੇ ਡਿੱਗ ਪਿਆ, ਜਿਸ ਦੀ ਕਿ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਵੀਡੀਓ 'ਚ ਵੇਖਿਆ ਜਾ ਸਕਦਾ ਹੈ ਕਿ ਜਦੋਂ ਇੱਕ ਪਿਕਅਪ ਗੱਡੀ ਉਸ ਪੋਲ ਹੇਠਾਂ ਤੋਂ ਲੰਘਦੀ ਹੈ ਤਾਂ ਡਰਾਈਵਰ ਵੱਲੋਂ ਗੱਡੀ ਨੂੰ ਬਹੁਤ ਹੌਲੀ ਕਰਕੇ ਉੱਥੋਂ ਕੱਢਿਆ ਜਾਂਦਾ ਹੈ, ਪਰੰਤੂ ਜਿਵੇਂ ਹੀ ਗੱਡੀ ਦਾ ਉੱਪਰਲਾ ਹਿੱਸਾ ਪੋਲ ਦੇ ਨਾਲ ਲੱਗਦਾ ਹੈ ਤਾਂ ਪੋਲ ਦਾ ਉੱਪਰਲਾ ਹਿੱਸਾ ਝੱਟ ਡਿੱਗ ਪੈਂਦਾ ਹੈ, ਜਿਸ ਤੋਂ ਬਾਅਦ ਗੱਡੀ ਚਾਲਕ ਆਪਣੀ ਗੱਡੀ ਨੂੰ ਮੋੜ ਕੇ ਲੈ ਜਾਂਦਾ ਹੈ। ਪਰੰਤੂ ਇਸ ਤੋਂ ਬਾਅਦ ਨਗਰ ਨਿਗਮ ਵੱਲੋਂ ਲਗਾਏ ਗਏ ਇਸ ਲੋਹੇ ਦੇ ਪੋਲ ਤੇ ਸਵਾਲ ਖੜੇ ਹੋ ਰਹੇ ਨੇ ਕਿ ਨਗਰ ਨਿਗਮ ਵੱਲੋਂ ਇਹ ਪੋਲ ਹਵਾ 'ਚ ਹੀ ਟੰਗਿਆ ਗਿਆ ਸੀ ਜਾਂ ਫਿਰ ਪੋਲ ਦੀ ਕੋਈ ਮਜ਼ਬੂਤੀ ਹੀ ਨਹੀਂ ਹੈ। ਫਿਲਹਾਲ ਇਸ ਬਾਰੇ ਤਾਂ ਨਗਰ ਨਿਗਮ ਦੇ ਅਧਿਕਾਰੀ ਹੀ ਦੱਸ ਸਕਦੇ ਨੇ ਤੇ ਇੱਕ ਜਾਂਚ ਦਾ ਵੀ ਵਿਸ਼ਾ ਹੈ, ਪਰੰਤੂ ਵੀਡੀਓ ਵੇਖ ਕੇ ਤੁਸੀਂ ਪੁਲ ਦੀ ਮਜ਼ਬੂਤੀ ਬਾਰੇ ਸਹਿਜੇ ਹੀ ਅੰਦਾਜ਼ਾ ਲਗਾ ਸਕਦੇ ਹੋ। ਖੈਰ, ਇਸ ਬਾਬਤ ਜਦੋਂ ਮੌਕੇ ਤੇ ਹੀ ਮੌਜੂਦ ਲੋਕਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਕੀ ਕੁਝ ਕਿਹਾ ਗਿਆ ਹੈ, ਉਹ ਤੁਸੀਂ ਖੁਦ ਹੀ ਸੁਣ ਲਓ। HoshiarpurNews ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।
ਹਾਂਜੀ, ਕੀ ਨਾਮ ਅੰਕਲ ਜੀ ਆਪਣਾ?
ਰਕੇਸ਼।
ਇਹ ਜਿਹੜੀ ਅੱਜ ਆ ਪਿੱਲਰ ਗਿਰੇ ਆ ਲੋਹੇ ਦਾ, ਇਹ ਤੁਸੀਂ ਦੇਖੀ ਇੱਕ?
ਬਿਲਕੁਲ ਦੇਖਿਆ।
ਇਹ ਕਿੰਨੇ ਵਜੇ ਦੀ ਹੈਗੀ?
ਸੱਤ ਪੌਣੇ ਸੱਤ ਵਜੇ ਦੇ ਕਰੀਬ।
ਕਿਹੜੀ ਗੱਡੀ ਨਾਲ ਵੱਜੀ ਇਹਦੇ ਵਿੱਚ?
ਇਹ ਬਲੈਰੋ ਜੀਪ ਸੀਗੀ।
ਜੀਪ ਤੇ ਵਿੱਚ ਉਹ ਮਾਲ ਢੋਣ ਵਾਲੀ ਸੀ ਕਿ ਬਲੈਰੋ?
ਮਾਲ ਢੋਣ ਵਾਲੀ।
ਅੱਛਾ ਜੀ, ਤੇ ਕੋਈ ਨੁਕਸਾਨ, ਕੋਈ ਉਹਦੇ ਸੱਟ ਚੋਟ ਕਿਸੇ ਦੇ?
ਉਹਦਾ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ ਵਿਚਾਰੇ ਦਾ।
ਤੇ ਬਾਕੀ ਕੋਈ ਇੱਥੇ ਲਾਗੇ ਛਾਗੇ ਕੋਈ ਹਾਦਸਾ ਤਾਂ ਨਹੀਂ, ਜਿੱਦਾਂ ਕੋਈ ਕਿਸੇ ਦੇ ਲੱਗੀ ਸੱਟ ਚੋਟ ਤਾਂ ਨਹੀਂ ਲੱਗੀ?
ਅੱਜ ਤੋਂ ਡੇਢ ਦੋ ਸਾਲ ਪਹਿਲਾਂ ਲੱਗੀ ਸੀ, ਬੰਦਾ ਮਰ ਗਿਆ ਸੀਗਾ।
ਅੱਛਾ, ਹੁਣ ਦੀ?
ਹੁਣ ਨਹੀਂ।
ਅੱਛਾ, ਹੁਣ ਬਚਾਅ ਹੋ ਗਿਆ।
ਹੁਣ ਬਚਾਅ ਹੋ ਗਿਆ।
ਚਲੋ ਠੀਕ।
ਨਹੀਂ, ਗੱਲ ਇਦਾਂ ਨਾ ਭਾਜੀ, ਸਾਡੀ ਨਾ ਬੇਨਤੀ ਆ ਪ੍ਰਸ਼ਾਸਨ ਨੂੰ ਕਿ ਨਹੀਂ ਕਿ ਜੇ ਇਹ ਲਾਣੇ ਆ ਗਾਡਰ ਲਾਓ, ਸਿਰ ਸਿਰ, ਅਹ, ਬੜੀ ਖੁਸ਼ੀ ਨਾਲ ਲਾਓ, ਪਰ ਉਧਰ ਵੀ ਲਾਓ ਬਹਾਦਰਪੁਰ ਚੌਂਕ ਦੇ ਵਿੱਚ ਵੀ, ਤਾਂ ਕਿ ਗੱਡੀ ਆਵੇ ਨਾ ਇੱਧਰ ਨੂੰ ਵੱਡੀ।
ਹਾਂ, ਤਾਂ ਕਿ ਪਬਲਿਕ ਹਰਾਸ ਨਾ ਹੋ।
ਹੁਣ ਇੱਥੇ ਨਾ ਤੀਹ ਤੀਹ ਫੁੱਟ ਦੀਆਂ ਗੱਡੀਆਂ ਆਉਂਦੀਆਂ, ਇੱਥੋਂ ਬੈਕ ਹੁੰਦੀਆਂ ਆ। ਸਾਡੀਆਂ ਕੰਧਾਂ ਉਹ ਥੜੀ ਤੋੜ ਗਏ, ਉਹ ਟੀਨਾਂ ਤੋੜ ਗਏ, ਇੱਧਰ ਸਾਡੇ ਪੁੱਲ ਸਾਰੇ ਤੋੜ ਗਏ ਹੈ।
ਉਹ ਦੇਖੋ, ਉਹ ਤੋੜੀਆਂ।
ਕੀ ਕਰ ਸਕਦੇ ਆ ਅਸੀਂ? ਉਹ ਘਰਾਂ ਦੇ ਵਿੱਚ ਗੱਡੀਆਂ ਬੈਕ ਹੁੰਦੀਆਂ, ਕੰਧਾਂ ਸਿੱਟੀ ਜਾਂਦੇ ਆ। ਦੇਖ ਲਓ ਸਾਡੀ
ਯਾਨੀ ਤੁਹਾਡੇ ਕਹਿਣ ਦਾ ਭਾਵ ਕਿ ਵਿੱਚ ਮਿਡਲ ਚ ਲਾਓ ਕਿ
ਲਾ ਯਾਰ, ਜਿੱਥੇ ਗੱਡੀ ਬੈਕ ਹੁੰਦੀ ਹੋਵੇ ਉਹ ਜਗ੍ਹਾ ਤੇ ਲਾਓ, ਕਿਤੇ ਲਾਣਾ ਤਾਂ ਉਹ ਤੋਂ ਬਹਾਦਰ ਪ੍ਰਿੰਸੀਪਲ ਬੇਦੀ ਦੇ ਘਰ ਦੇ ਕੋਲ ਜਗ੍ਹਾ ਹੈਗਾ ਤੋੜ ਜਾ, ਉੱਥੇ ਲਾ ਦਿਓ ਕਿ ਨਹੀਂ ਗੱਡੀ ਉੱਥੋਂ ਬੈਕ ਤਾਂ ਹੋ ਜਵੇ ਜਗ੍ਹਾ ਦੇ ਵਿੱਚੋਂ।
ਬੈਕ ਤਾਂ ਹੋ ਜਵੇ।
ਜੇ ਹੁਣ ਉਧਰੋਂ ਗੱਡੀ ਆ ਗਈ ਆ, ਇਧਰੋਂ ਲੱਗੇ ਹੋ ਆ, ਇੱਥੋਂ ਹੁਣ ਬੈਕ ਕਿੱਥੋਂ ਹੋਊਗੀ?
ਠੀਕ।
ਉਹ ਇਹ ਤਾਂ ਬਚਾਅ ਹੋ ਗਿਆ, ਜੇ ਉੱਥੇ ਬੰਦਾ ਖੜਾ ਹੁੰਦਾ ਤਾਂ ਉਹ ਉਹਦੇ ਸਿਰ 'ਚ ਗਿਰਨਾ ਸੀਗਾ।
ਉਹ ਮਰ ਜਾਣਾ। ਬਚਾਅ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ ਵੀ?
ਪ੍ਰਸ਼ਾਸਨ ਨੂੰ ਕਿ ਜਾਂ ਤਾਂ ਨਾ ਲਾਓ, ਜੇ ਲਾਣਾ ਤਾਂ ਉਧਰ ਲਾਓ ਜਾ ਕੇ, ਉਹ ਜਿੱਥੋਂ ਗੱਡੀ ਬੈਕ ਹੁੰਦੀ ਹੋਵੇ। ਇੱਥੇ ਘਰਾਂ ਨੂੰ ਤੋੜੀ ਜਾਂਦੇ ਆ ਬਾਅਦ ਵਿੱਚ। ਆ ਹੁਣ ਦੇਖਣਾ, ਇੱਥੇ ਲਾਇਆ, ਬੱਸਾਂ ਉਹ ਪਰਲੀ ਗਲੀ ਚੋਂ ਜਾਂਦੀਆਂ, ਐਕਸੀਡੈਂਟ ਤੋਂ ਬਚਾਉਣਾ, ਉਧਰ ਤੋਂ ਸਗੋਂ ਜ਼ਿਆਦਾ ਖਤਰਾ ਐਕਸੀਡੈਂਟ ਦਾ।
ਉਧਰ ਜ਼ਿਆਦਾ ਖਤਰਾ ਹੈ।
ਉਹ ਬੱਸਾਂ ਗਲੀ ਦੇ ਵਿੱਚੋਂ ਨਿਕਲਦੀਆਂ ਪ੍ਰਭੂ ਦੇ ਮੰਦਿਰ ਦੇ ਕੋਲੋਂ।
ਤਸਵੀਰਾਂ ਹੁਸ਼ਿਆਰਪੁਰ ਦੇ ਧੋਬੀ ਘਾਟ ਚੌਕ ਨਜ਼ਦੀਕ ਦੀਆਂ ਨੇ, ਜਿੱਥੇ ਕਿ ਨਗਰ ਨਿਗਮ ਵੱਲੋਂ ਮਹਿਜ਼ ਚੰਦ ਦਿਨ ਪਹਿਲਾਂ ਲਗਾਇਆ ਇੱਕ ਲੋਹੇ ਦਾ ਛੋਟਾ ਪੋਲ ਗੱਡੀ ਦੀ ਮਾਮੂਲੀ ਜਿਹੀ ਲਪੇਟ 'ਚ ਆਉਣ ਕਾਰਨ ਨੀਚੇ ਡਿੱਗ ਪਿਆ, ਜਿਸ ਦੀ ਕਿ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਵੀਡੀਓ 'ਚ ਵੇਖਿਆ ਜਾ ਸਕਦਾ ਹੈ ਕਿ ਜਦੋਂ ਇੱਕ ਪਿਕਅਪ ਗੱਡੀ ਉਸ ਪੋਲ ਹੇਠਾਂ ਤੋਂ ਲੰਘਦੀ ਹੈ ਤਾਂ ਡਰਾਈਵਰ ਵੱਲੋਂ ਗੱਡੀ ਨੂੰ ਬਹੁਤ ਹੌਲੀ ਕਰਕੇ ਉੱਥੋਂ ਕੱਢਿਆ ਜਾਂਦਾ ਹੈ, ਪਰੰਤੂ ਜਿਵੇਂ ਹੀ ਗੱਡੀ ਦਾ ਉੱਪਰਲਾ ਹਿੱਸਾ ਪੋਲ ਦੇ ਨਾਲ ਲੱਗਦਾ ਹੈ ਤਾਂ ਪੋਲ ਦਾ ਉੱਪਰਲਾ ਹਿੱਸਾ ਝੱਟ ਡਿੱਗ ਪੈਂਦਾ ਹੈ, ਜਿਸ ਤੋਂ ਬਾਅਦ ਗੱਡੀ ਚਾਲਕ ਆਪਣੀ ਗੱਡੀ ਨੂੰ ਮੋੜ ਕੇ ਲੈ ਜਾਂਦਾ ਹੈ। ਪਰੰਤੂ ਇਸ ਤੋਂ ਬਾਅਦ ਨਗਰ ਨਿਗਮ ਵੱਲੋਂ ਲਗਾਏ ਗਏ ਇਸ ਲੋਹੇ ਦੇ ਪੋਲ ਤੇ ਸਵਾਲ ਖੜੇ ਹੋ ਰਹੇ ਨੇ ਕਿ ਨਗਰ ਨਿਗਮ ਵੱਲੋਂ ਇਹ ਪੋਲ ਹਵਾ 'ਚ ਹੀ ਟੰਗਿਆ ਗਿਆ ਸੀ ਜਾਂ ਫਿਰ ਪੋਲ ਦੀ ਕੋਈ ਮਜ਼ਬੂਤੀ ਹੀ ਨਹੀਂ ਹੈ। ਫਿਲਹਾਲ ਇਸ ਬਾਰੇ ਤਾਂ ਨਗਰ ਨਿਗਮ ਦੇ ਅਧਿਕਾਰੀ ਹੀ ਦੱਸ ਸਕਦੇ ਨੇ ਤੇ ਇੱਕ ਜਾਂਚ ਦਾ ਵੀ ਵਿਸ਼ਾ ਹੈ, ਪਰੰਤੂ ਵੀਡੀਓ ਵੇਖ ਕੇ ਤੁਸੀਂ ਪੋਲ ਦੀ ਮਜ਼ਬੂਤੀ ਬਾਰੇ ਸਹਿਜੇ ਹੀ ਅੰਦਾਜ਼ਾ ਲਗਾ ਸਕਦੇ ਹੋ। ਖੈਰ, ਇਸ ਬਾਬਤ ਜਦੋਂ ਮੌਕੇ ਤੇ ਹੀ ਮੌਜੂਦ ਲੋਕਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਕੀ ਕੁਝ ਕਿਹਾ ਗਿਆ ਹੈ, ਉਹ ਤੁਸੀਂ ਖੁਦ ਹੀ ਸੁਣ ਲਓ। HoshiarpurNews ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।